ਪਰ ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਕੋਈ ਕਹੇਗਾ ਮੂਰਤੀ 'ਚ ਧਿਆਨ, ਦੀਵੇ 'ਚ ਧਿਆਨ। ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਹੋਈਆਂ ਆਪਣੀਆਂ। ਔਰ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਤਸਦੀਕ ਨਹੀਂ ਕਰਦੇ, ਉਹ ਕਸੌਟੀ ਤੇ ਪੂਰੀ ਨਹੀਂ ਉਤਰਦੀ, ਫਿਰ ਮੱਥਾ ਕਿਹੜੀ ਗੱਲ ਦਾ ਟੇਕਦੇ ਪਏ ਹੋ ਗੁਰੂ ਗ੍ਰੰਥ ਸਾਹਿਬ? ਸਿਰਫ ਸਿਰ ਝੁਕਾਉਣਾ, ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ, ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ। ਫਿਰ ਇਹ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ, ਉਹਦੀ ਪਰਕਰਮਾ ਵੀ ਕਰੇ, ਉਹਦੀ ਮੁੱਠੀ ਚਾਪੀ ਵੀ ਕਰੇ, ਤੇ ਪਿਤਾ ਕਹਿ ਦੇ ਪੁੱਤਰ ਜ਼ਰਾ ਇੱਕ ਗਿਲਾਸ ਪਾਣੀ ਦਾ ਲਾ, ਇਹ ਸਾਡੇ ਕੋਲ ਨਹੀਂ ਹੋਣਾ। ਆਗਿਆ ਨਹੀਂ ਮੰਨਣੇ, ਹੁਕਮ ਨਹੀਂ ਮੰਨਣਾ। ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਸ। ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ, ਹੁਕਮ ਮੰਨਣ ਨਾਲ ਹੋਵੇ। ਹਰ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ, ਮੇਰਾ ਹੁਕਮ ਚਲੇ, ਹੁਕਮ ਚਲੇ। ਚਲੋ ਤੂੰ ਹੁਕਮ ਹੋ, ਹੁਕਮਰਾਨ ਹੋਵੇਂਗਾ, ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਏਗਾ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਹੁਕਮਰਾਨਾਂ ਦੀ ਤਰ੍ਹਾਂ ਅਗਰ ਤੂੰ ਗੁਰਦੁਆਰੇ ਆਇਆ, ਖਾਲੀ ਆਏਗਾ, ਖਾਲੀ ਚਲਾ ਜਾਏ, ਕੁਛ ਵੀ ਨਹੀਂ, ਕੁਛ ਵੀ ਨਹੀਂ। ਧਰਮ ਦੀ ਸਾਧਨਾ ਹੈ, ਮਨ ਦੀ ਸਾਧਨਾ। ਇਹਦੀ ਸਮਝ ਆ ਗਈ ਕਿ ਧੁਨ ਦੇ ਚ ਧਿਆਨ ਜੋੜਨਾ ਹੈ, ਇਸ ਨੂੰ ਕਹਿੰਦੇ ਨੇ ਜਗਿਆਸੂ, ਜਾਗ ਪਿਆ, ਸਮਝ ਆ। ਸਿਰਫ ਸਮਝ ਹੀ ਨਹੀਂ ਆਈ, ਜਪ ਕਰਨ ਲੱਗ ਪਿਆ, ਧੁਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ। ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ। ਸਫਲਤਾ ਪ੍ਰਭੂ ਦੇ ਹੱਥ 'ਚ ਹੈ, ਕਰਮ ਸਾਡੇ ਕੋਲ ਹੈ, ਬੀਜ ਸਾਡੇ ਕੋਲ ਹੈ, ਫਲ ਤੇ ਪ੍ਰਭੂ ਕੋਲ ਹੈ। ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬਾਉਣ ਦੀ ਚਿੰਤਾ ਕਰ, ਫਲ ਦੀ ਚਿੰਤਾ ਪਰਮਾਤਮਾ ਕਰੇਗਾ, ਪਰਮਾਤਮਾ ਦੀ ਚਿੰਤਾ ਤੂੰ ਨਾ ਕਰ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ kirtan ਸੰਗ ਰਾਚੇ। ਫਲ ਦੀ ਇੱਛਾ ਤੂੰ ਰੱਖੇ, ਤੂੰ ਫਲ ਨਾਲ ਜੁੜਿਆ ਰਹੇਗਾ, kirtan ਨਾਲ ਨਹੀਂ ਜੁੜ ਸਕਦਾ। ਫਲ ਦੀ ਇੱਛਾ ਤੂੰ ਰੱਖੀ, ਵਾਹਿਗੁਰੂ ਮੰਤਰ ਦੇ ਜਪ ਨਾਲ ਤੂੰ ਨਹੀਂ ਜੁੜ ਸਕੇਗਾ, ਫਲ ਨਾਲ ਜੁੜਿਆ। ਇਸ ਵਾਸਤੇ ਤਮਾਮ ਮਹਾਂਪੁਰਸ਼ਾਂ ਨੇ ਕਿਹਾ ਫਲ ਦੀ ਇੱਛਾ ਨੂੰ ਇੱਕ ਪਾਸੇ ਰੱਖੋ, ਕਿਉਂਕਿ ਫਲ ਤੇ ਅੱਜ ਨਹੀਂ, ਅੱਜ ਤੇ ਬੀਜ ਪਏ ਬੋਂਦੇ ਆ, ਫਲ ਲੱਗੇਗਾ ਕੁਝ ਦਿਨਾਂ ਬਾਅਦ। ਕਣਕ ਤੇ ਮੈਂ ਅੱਜ ਬੋਈਏ, ਪੰਜ ਛੇ ਮਹੀਨਿਆਂ ਬਾਅਦ ਫਲੀਭੂਤ ਹੋਏ। ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ, ਪਰ ਫਲ ਤੇ ਪੰਜ ਛੇ ਸਾਲ ਬਾਅਦ ਲੱਗਣਗੇ। ਤੇ ਇਹਦਾ ਮਤਲਬ ਪੰਜ ਛੇ ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ, ਬੀਜ ਤੇ ਰਿਹਾ ਹੀ। ਫਲ ਪ੍ਰਭੂ ਦੇ ਹੱਥ 'ਚ ਹੈ, ਬੀਜ ਮੇਰੇ ਹੱਥ 'ਚ ਹੈ।
ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ। ਕੀਤਾ ਹੋਇਆ ਕਰਮ ਫਲੀਭੂਤ ਹੋਵੇ, ਪ੍ਰਭੂ ਨੇ ਆਪਣੇ ਹੱਥ 'ਚ ਰੱਖਿਆ। ਜੋ ਸਾਡੇ ਹੱਥ 'ਚ ਹੈ ਉਹਦੀ ਚਿੰਤਾ ਅਸੀਂ ਆਪ ਕਰੀਏ, ਜੋ ਪਰਮਾਤਮਾ ਦੇ ਹੱਥ 'ਚ ਉਹ ਤੇ ਚਿੰਤਾ ਕਰਦਾ ਹੀ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤਾ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਾਏ। ਤੂੰ ਸਿਰਫ ਕਰਮ ਕਰ, ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ, ਇਸ ਤਰ੍ਹਾਂ ਧਰਮ ਕਮਾਉਣ ਵਾਸਤੇ ਕਰਮ ਕਰ। ਧਨ ਕਮਾਉਣ ਵਾਸਤੇ ਜੋ ਤੂੰ ਕਰਮ ਕਰਦਾ ਹੈ, ਫਲ ਦੀ ਕਾਮਨਾ ਕਰਕੇ ਕਰਦਾ ਹੈ, ਠੀਕ ਹੈ, ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛ, ਖੇਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ। ਉਂਝ ਵੀ ਦੇਖਿਆ ਜਾਏ, ਰਿਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ। ਮਨੁੱਖ ਨੂੰ ਤੇ ਥੋੜ੍ਹਾ ਜਿਹਾ ਉੱਦਮ ਕਰਨਾ ਪੈਂਦਾ, ਬਾਕੀ ਤੇ ਸਭ ਕੁਛ ਉਹ ਦੇ ਰਿਹਾ। ਜਿਹੜਾ ਬਹੁਤ ਜ਼ਰੂਰੀ ਹੈ, ਹਵਾ ਬੜੀ ਜ਼ਰੂਰੀ ਹੈ, ਕੋਈ ਬੰਦਾ ਹਵਾ ਕਮਾਉਣ ਵਾਸਤੇ ਨਹੀਂ ਜਾਂਦਾ। ਪਾਣੀ ਬਹੁਤ ਜ਼ਰੂਰੀ ਹੈ, ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਉਣ ਵਾਸਤੇ ਨਹੀਂ ਜਾਂਦਾ। ਜ਼ਰਾ ਰੋਟੀ ਔਖੀ ਹੈ, ਰੱਬ ਨੇ ਜਾਣ ਬੁੱਝ ਕੇ ਬਣਾਈ ਹੈ, ਇਹ ਕਮਾਉਣ ਵਾਸਤੇ ਆਪਣੇ ਘਰ ਤੋਂ ਦੂਜੇ ਘਰ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਾਣੀ ਦੇ ਦਰਿਆ ਚੱਲਦੇ ਨੇ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਪਾਣੀ ਦੀ ਬਾਰਿਸ਼ ਹੁੰਦੀ ਹੈ, ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ। ਜਿੱਥੇ ਮਨੁੱਖ ਬੈਠਾ ਹੈ, ਹਵਾ ਤੇ ਹੈ, ਪਵਨ ਤੇ ਉਸ ਨੂੰ ਮਿਲੇਗੀ, ਸਾਹ ਤੇ ਲੈਂਦਾ ਰਹੇ, ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ। ਹਰ ਜਗ੍ਹਾ ਮਨੁੱਖ ਦਾ ਰਿਜ਼ਕ ਨਹੀਂ ਹੈ। ਜਿੱਥੇ ਰਿਜ਼ਕ ਹੈ ਉੱਥੇ ਹੀ ਜਾਣਾ ਪਏਗਾ। ਇਹਨੂੰ ਗੁਰੂ ਨਾਨਕ ਇੰਜ ਕਹਿੰਦੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਫਿਰ ਵੀ ਸਾਹਿਬ ਕਹਿੰਦੇ ਨੇ, ਕਿਰਤ ਤੇ ਤੂੰ ਕਰ, ਚਿੰਤਾ ਨਾ। ਕਿਉਂ? ਰਿਜ਼ਕ ਤੇ ਉਸਨੇ ਬਣਾਇਆ ਹੋਇਆ ਹੈ, ਲੱਭਣਾ ਤੈਨੂੰ ਪਏਗਾ। ਰਿਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ, ਲੱਭਣਾ ਤੈਨੂੰ ਪਏਗਾ, ਉਦਮ ਤੈਨੂੰ ਕਰਨਾ ਪਏਗਾ। ਸ਼ੇਖ ਸਾਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪ੍ਰਬਲ ਦਲੀਲ ਦਿੰਦੇ ਨੇ ਔਰ ਗੁਰਬਾਣੀ ਕਹਿੰਦੀ ਹੈ, ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਜੀਵ ਦਾ ਰਿਜ਼ਕ ਪਹਿਲੇ ਆਉਂਦਾ। ਪਹਿਲੇ ਦੇਤੇ ਰਿਜ਼ਕ ਸੰਬਾਹਾ।